ਹਾਂਜੀ ਸਰ, ਕੀ ਨਾਮ ਹੈ ਤੇ ਕਿਸ ਤਰੀਕੇ ਦੀ ਜਿਹੜੀ ਕਾਰਵਾਈ ਸ਼ੇਰਾਂ ਵਾਲੇ ਗੇਟ ਕੀਤੀ ਗਈ?
ਸਰ, ਮੇਰਾ ਨਾਮ ਵਿਸ਼ਾਲ ਵਰਮਾ ਜੀ, ਮੈਂ ਇੰਸਪੈਕਟਰ ਲੈਂਡ ਸ਼ਾਖਾ ਵਿੱਚ ਨਗਰ ਨਿਗਮ ਪਟਿਆਲਾ। ਸਾਨੂੰ ਮਾਨਯੋਗ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਨੇ ਹਦਾਇਤ ਕੀਤੀ ਸੀ ਵੀ ਇੱਥੇ ਪਾਰਕਿੰਗ ਜ਼ੋਨ ਫ੍ਰੀ ਕਰਾਇਆ ਜਾਵੇ। ਇਹ ਨਾ ਆਪਣੇ ਦੁਕਾਨਦਾਰ ਜਿਹੜੇ ਹੈਗੇ ਆ, ਉਹ ਬਾਹਰ ਸਮਾਨ ਰੱਖ ਲੈਂਦੇ ਆ। ਉਹ ਫਿਰ ਉਹਨਾਂ ਕਰਕੇ ਜਿਹੜੇ ਲੋਕਾਂ ਨੂੰ ਪਾਰਕਿੰਗ ਜਗ੍ਹਾ ਨਹੀਂ ਮਿਲਦੀ, ਉਹ ਆਪਣੀ ਕਾਰਾਂ ਉਹਨਾਂ ਦੀ ਸੜਕਾਂ ਤੇ ਆ ਜਾਂਦੀਆਂ, ਫਿਰ ਉਹ ਜਾਮ ਲੱਗ ਜਾਂਦਾ। ਇਹ ਮਤਲਬ ਕਿ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਅਸੀਂ ਪਹਿਲਾਂ ਵੀ ਕਾਰਵਾਈ ਕੀਤੀ ਹੈ ਤੇ ਹੁਣ ਇਹਨਾਂ ਦੇ ਭਾਰੀ ਜੁਰਮਾਨੇ ਹੋਣਗੇ ਤੇ ਚਲਾਨ ਦੀ ਪ੍ਰਕਿਰਿਆ ਵੀ ਇੱਕ ਆਪਣੇ ਪਟਿਆਲਾ ਸ਼ਹਿਰ 'ਚ ਮੁਹਿੰਮ ਸਟਾਰਟ ਹੋਣ ਵਾਲੀ ਹੈ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਹੋਰ ਜ਼ਿਆਦਾ ਭਾਰੀ ਜੁਰਮਾਨੇ ਹੋਣਗੇ, ਚਲਾਨ ਕੱਟਿਆ ਜਾਇਆ ਕਰੇਗਾ।
ਕੀ ਇਹ ਰੂਟੀਨ 'ਚ ਹੀ ਹੋਏਗਾ? ਕਿਉਂਕਿ ਰੋਜ਼ ਹੀ ਦੇਖਿਆ ਜਾਏ ਤਾਂ ਰੋਜ਼ ਹੀ ਇਨਕਰੋਚਮੈਂਟ ਇਸ ਤਰੀਕੇ ਨਾਲ ਹੁੰਦੀ ਹੈ।
ਸਰ, ਜੇ ਇਸ ਤਰ੍ਹਾਂ ਹੋਏਗੀ, ਵੈਸੇ ਤਾਂ ਹੁਣ ਕਾਫੀ ਦੇਰ ਬਾਅਦ ਕੀਤੀ ਇਹਨਾਂ ਨੇ, ਸਾਨੂੰ ਪਤਾ ਲੱਗਿਆ ਸੀਗਾ ਮਾਨਯੋਗ ਮੇਅਰ ਸਾਹਿਬ ਤੋਂ, ਅਸੀਂ ਅੱਜ ਹੀ ਤੁਰੰਤ ਕਾਰਵਾਈ ਕਰਨ ਆ ਗਏ। ਈਵਨ then ਜੇ ਫਾਇਰ ਕਰਨਗੇ ਤਾਂ ਫਿਰ ਮੋਟਾ ਜੁਰਮਾਨੇ ਲੱਗਣਗੇ ਜੀ। ਇਹ ਉੱਚ ਅਧਿਕਾਰੀ ਤੈਅ ਕਰਨਗੇ ਵੀ ਕਿੰਨਾ ਇਹਨੂੰ ਜੁਰਮਾਨਾ ਮੈਕਸਿਮਮ ਲਾਣਾ ਹੈ, ਤਾਂ ਜੋ ਇਹਨਾਂ ਨੂੰ ਮੁੜ ਕੇ ਕਰਨ ਦੀ ਨਾ ਹੋਵੇ।
ਕਿਉਂਕਿ ਪਾਰਕਿੰਗ ਦੇ ਨਾਲ ਨਾ ਫੁੱਟਪਾਥ ਵੀ ਜਿਹੜਾ ਹੈਗਾ, ਉਸ ਤੇ ਵੀ ਕਾਫੀ ਕੁਝ ਸਮਾਨ ਰੱਖਿਆ ਹੋਇਆ ਹੈ।
ਸਰ, ਇਹ ਹੁਣ ਪੈਸੇਜ ਬਿਲਕੁਲ ਕਲੀਅਰ ਹੈ, ਤੁਸੀਂ ਦੇਖ ਸਕਦੇ ਹੋ ਆਪਣੀ, ਹਨਾ? ਪਰੰਤੂ ਇਹ ਅਸੀਂ ਆਸ਼ਵਾਸਨ ਦਵਾਉਂਦੇ ਹਾਂ ਕਿ ਜੇ ਮੁੜ ਕੇ ਹੋਏਗਾ ਇਸ ਤਰ੍ਹਾਂ ਤਾਂ ਸਰ ਅੱਗੇ ਉਚਿਤ ਕਾਰਵਾਈ ਕੀਤੀ ਜਾਏਗੀ। ਠੀਕ ਹੈ ਸਰ।